ਉਦੋਂ ਗਏ ਜਦੋਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਬਾਈਕਾਟ ਦਾ ਜਾਰੀ ਹੋ ਚੁੱਕਿਆ ਸੀ। ਫਿਰ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦਿਆਂ ਹੋਇਆਂ ਬਾਬੇ ਨੂੰ ਮਿਲਦੇ ਰਹੇ, ਹੁਕਮਨਾਮੇ ਦੀ ਉਲੰਘਣਾ ਕਰਦੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਬਾਰ-ਬਾਰ ਕਰਦੇ ਰਹੇ। ਜਿਹੜੀ ਉਹ ਚਿੱਠੀ ਸੀ, ਉਹ ਬਿਲਕੁਲ ਜਾਅਲੀ ਸੀ, ਉਹ ਇਹਨਾਂ ਦੀ ਆਪਣੀ ਹੀ ਲਿਖੀ ਹੋਈ ਸੀ। ਸਾਈਨ ਜਿਹੜੇ ਸੀ ਉਹ ਸਕੈਨ ਕਰਕੇ ਉਹਦੇ ਲਾਏ ਸੀ। ਜਦੋਂ ਖਬਰਾਂ ਰਾਮ ਰਹੀਮ ਨੇ ਪੜ੍ਹੀਆਂ, ਉਹ ਕਹਿੰਦਾ, ਇਹ ਕੀ ਬਕਵਾਸ ਹੈ? ਮੈਂ ਤਾਂ ਨਾ ਮਾਫੀਨਾਮਾ, ਨਾ ਖਿਮਾ ਜਾਚਨਾ ਕੁਛ ਕੀਤਾ ਹੀ ਨਹੀਂ, ਮੈਂ ਲਿਖ ਕੇ ਨਹੀਂ ਦਿੱਤਾ। ਸੁਖਬੀਰ ਬਾਦਲ ਦੀਆਂ ਸਮੱਸਿਆਵਾਂ 'ਚ ਵਾਧਾ ਨਹੀਂ ਹੋਇਆ, ਬਲਕਿ ਸਾਡੇ ਸਿੰਘ ਸਾਹਿਬਾਨ ਦੀਆਂ ਜੋ ਚਿੰਤਾਵਾਂ ਨੇ, ਜੋ ਉਲਝਣਾਂ ਨੇ, ਉਹਨਾਂ ਵਿੱਚ ਵੀ ਵਾਧਾ ਹੋਇਆ ਹੈ। Dard e quam ਚੈਨਲ ਦੇ ਬਹੁਤ ਹੀ ਸਤਿਕਾਰਯੋਗ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਜੀਓ ਆਇਆਂ ਕਿਹਾ ਜਾਂਦਾ ਹੈ। ਦੋਸਤੋ, ਕਈ ਦਿਨਾਂ ਤੋਂ ਚਰਚਾ ਦਾ ਵਿਸ਼ਾ ਇਹ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜੋ ਸਪਸ਼ਟੀਕਰਨ ਦੇ ਕੇ ਬੰਦ ਲਿਫਾਫੇ 'ਚ ਆਏ ਨੇ, ਉਹਦਾ ਕੀ ਹੋਏਗਾ? ਸਿੰਘ ਸਾਹਿਬ ਉਹਨਾਂ ਨੂੰ ਕਦੋਂ ਤੇ ਕਿਹੋ ਜਿਹੀ ਸਜ਼ਾ ਲਾਉਣਗੇ, ਕਿਸ ਤਰ੍ਹਾਂ ਮਾਫ ਕਰਨਗੇ ਜਾਂ ਨਹੀਂ ਕਰਨਗੇ, ਇਹ ਵਿਸ਼ਾ ਚੱਲ ਹੀ ਰਿਹਾ ਸੀ ਕਿ ਦੋ ਕੁ ਦਿਨ ਤੋਂ ਇੱਕ ਹੋਰ ਨਵਾਂ ਹੀ ਵਿਸ਼ਾ ਸ਼ੁਰੂ ਹੋ ਗਿਆ। ਉਹ ਇਹ ਕਿ ਡੇਰਾ ਸਿਰਸਾ ਦੇ ਰਾਜਨੀਤਿਕ ਵਿੰਗ ਦਾ ਹੈੱਡ ਪ੍ਰਦੀਪ ਕਲੇਰ, ਜੋ ਕਿ ਪਿੱਛੇ ਜਿਹੇ ਗ੍ਰਿਫਤਾਰ ਹੋਣ ਤੋਂ ਬਾਅਦ ਉਸ ਨੇ ਆਪਣੇ ਜਿਹੜਾ ਹੈਗੇ ਹੈ ਧਾਰਾ 164 ਅਧੀਨ ਮਾਨਯੋਗ ਅਦਾਲਤ ਵਿੱਚ ਆਪਣੇ ਬਿਆਨ ਜਿਹੜੇ ਹੈਗੇ ਆ ਉਹ ਦਰਜ ਕਰਾਏ ਨੇ। ਦੋਸਤੋ, ਉਹਦੇ ਬਿਆਨਾਂ ਤੋਂ, ਉਹਦੀ ਬੋਡੀ ਲੈਂਗੁਏਜ ਤੋਂ ਇਹ ਲੱਗਦਾ ਹੈ ਕਿ ਪ੍ਰਦੀਪ ਕਲੇਰ ਜੋ ਕੁਝ ਵੀ ਕਹਿ ਰਿਹਾ ਹੈ, ਉਹ ਸੱਚੇ ਮਨੋਂ ਤੇ ਸਹੀ ਸਹੀ ਕਹਿ ਰਿਹਾ ਹੈ, ਇੰਜ ਲੱਗਦਾ ਹੈ। ਸੱਚਾਈ ਕੀ ਹੈ, ਇਹ ਮਾਨਯੋਗ ਅਦਾਲਤ ਨੇ ਵੇਖਣਾ ਹੈ। ਉਹਦੇ ਨਾਲ ਇੱਕ ਨਵਾਂ ਚਰਚਾ ਕੀ ਸ਼ੁਰੂ ਹੋਇਆ ਹੈ, ਛਿੜੀ ਹੈ, ਚਰਚਾ ਇਹ ਛਿੜੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਆਪਣਾ ਸਪਸ਼ਟੀਕਰਨ ਦਿੱਤਾ ਸੀ, ਜੋ ਉਹਦੇ ਵਿਰੋਧੀ ਖੇਮੇ ਨੇ ਸਿੰਘ ਸਾਹਿਬ ਨੂੰ ਲਿਖ ਕੇ ਦਿੱਤਾ ਸੀ, ਉਹਦੇ ਮੁਤਾਬਕ ਜਥੇਦਾਰ ਸਾਹਿਬ ਨੇ ਬੁਲਾਇਆ ਸੀ, ਪਰ ਉਹ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਦੇ ਸਨਮੁਖ ਹਾਜ਼ਰ ਨਾ ਹੋ ਕੇ ਉਹਨਾਂ ਨੂੰ ਆਪਣਾ ਬੰਦ ਲਿਫਾਫੇ ਵਿੱਚ ਜਿਹੜਾ ਸੀ ਸਪਸ਼ਟੀਕਰਨ ਦੇ ਕੇ ਆ ਗਏ ਸੀ। ਜਥੇਦਾਰ ਸਾਹਿਬ ਨੇ ਵੀ ਬਾਹਰ ਜਾਣਾ ਸੀ, ਉਹਨਾਂ ਦਾ ਪ੍ਰੋਗਰਾਮ ਸੀ। ਸੋ ਹੁਣ ਜੋ ਹੈ ਸਿੰਘ ਸਾਹਿਬ ਨੇ ਪੰਜਾਂ ਸਿੰਘਾਂ ਸਾਹਿਬਾਂ ਨਾਲ ਫੈਸਲਾ ਕਰਕੇ ਜੋ ਫੈਸਲਾ ਦੇਣਾ ਸੀ, ਉਹਦੇ ਵਿੱਚ ਹੋਰ ਉਲਝਣ ਨਵੀਂ ਪੈਦਾ ਹੋ ਗਈ। ਦੋਸਤੋ, ਉਹ ਉਲਝਣ ਇਹ ਪੈਦਾ ਹੋ ਗਈ ਕਿ ਪ੍ਰਦੀਪ ਕਲੇਰ ਨੇ ਜੋ ਬਿਆਨ ਦਿੱਤੇ ਨੇ, ਇੱਕ ਤਾਂ ਇਹ ਕਿ ਇੱਕ ਬਹੁਤ ਅਹਿਮ ਕੜੀ ਹੈ ਇਹ ਪ੍ਰਦੀਪ ਕਲੇਰ, ਕਿਉਂਕਿ ਇਹ ਰਾਜਨੀਤਿਕ ਵਿੰਗ ਦਾ ਮੁਖੀ ਸੀ ਤੇ ਉਹਨੇ ਜੋ ਪ੍ਰਗਟਾਵੇ ਕੀਤੇ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਚੀਮਾ ਦੇ ਲਈ ਇੱਕ ਨਵੀਂ ਸਮੱਸਿਆ ਬਣੀ ਹੋਈ ਹੈ। ਇਸ ਸਪਸ਼ਟੀਕਰਨ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ, ਜਿਵੇਂ ਪੁਲਿਸ ਵਾਲੇ ਹੁੰਦੇ ਆ ਕਿ ਉਹਦੇ ਜੁਰਮ 'ਚ ਹੋਰ ਵਾਧਾ ਕਰਤਾ, ਜੋ ਉਹਨਾਂ ਦਾ ਸਪਸ਼ਟੀਕਰਨ ਜਿਹੜਾ ਉਹਨੇ ਦੇਣਾ ਸੀ, ਉਹਨੂੰ ਹੋਰ ਕਈ ਸਪਸ਼ਟੀਕਰਨ ਦੇਣੇ ਪੈਣ ਵਾਸਤੇ ਮਜਬੂਰ ਹੋ ਗਏ, ਯਾਨੀ ਕਿ ਸੁਖਬੀਰ ਸਿੰਘ ਬਾਦਲ ਨੂੰ ਹੋਰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਏਗਾ, ਸਪਸ਼ਟੀਕਰਨ ਦੇਣੇ ਪੈਣਗੇ। ਦੋਸਤੋ, ਪਹਿਲੀ ਗੱਲ ਤਾਂ ਇਹ ਕਿ ਸੁਖਬੀਰ ਸਿੰਘ ਬਾਦਲ ਨੇ ਹੁਣ ਤੱਕ ਸਿੱਖਾਂ ਦੀ ਜੋ ਸਰਵਉੱਚ ਅਦਾਲਤ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਡੇ ਤਖਤਾਂ ਦੇ ਸਾਹਿਬਾਨ, ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਉਹਨਾਂ ਨੂੰ ਉਹਦੇ ਬਿਆਨਾਂ ਮੁਤਾਬਕ, ਕਲੇਰ ਦੇ ਬਿਆਨਾਂ ਮੁਤਾਬਕ ਇਹ ਲੱਗਦਾ ਹੈ ਕਿ ਇਹਨਾਂ ਨੂੰ ਧੋਖੇ ਵਿੱਚ ਰੱਖਿਆ ਗਿਆ ਹੈ, ਇਹਨਾਂ ਨੂੰ ਹਨੇਰੇ ਵਿੱਚ ਰੱਖਿਆ ਗਿਆ ਹੈ। ਕਿਉਂਕਿ ਪ੍ਰਦੀਪ ਕਲੇਰ ਦਾ ਇਹ ਕਹਿਣਾ ਹੈ ਕਿ ਜਦੋਂ ਰਾਮ ਰਹੀਮ ਬਾਬੇ ਨੇ MSG 2 Messenger of God 2 ਜੋ ਪਿਕਚਰ ਚਲਾਉਣੀ ਸੀ, ਉਦੋਂ ਹਾਲਾਤ ਇੰਨੇ ਖਰਾਬ ਹੋ ਚੁੱਕੇ ਸੀ ਕਿ ਉਹਨੂੰ ਆਪਣੀ ਫਿਲਮ ਚਲਾਉਣ ਦੀ ਕੋਈ ਉਮੀਦ ਹੀ ਨਹੀਂ ਸੀ। ਉਹ ਦੂਜੇ ਸੂਬਿਆਂ ਵਿੱਚ ਜਾਂਦਾ ਸੀ, ਉਹਦੀ ਫਿਲਮ ਚੱਲਦੀ ਸੀ, ਖੁਦ ਆਪ ਪ੍ਰਮੋਸ਼ਨ ਕਰਨ ਲਈ ਜਾਂਦਾ ਸੀ। ਪ੍ਰਦੀਪ ਦਾ ਕਹਿਣਾ ਕਿ ਉਹਨੇ ਸਾਨੂੰ ਜਿਹੜਾ ਹੈਗਾ ਰਾਕੇਸ਼ ਧੂਰੀ ਹੋਇਆ, ਉਹ ਹੋਇਆ, ਉਹਨੇ ਤਿੰਨ ਚਾਰ ਬੰਦਿਆਂ ਨੂੰ, ਆਪਣੇ ਖਾਸ ਖਾਸ ਨੂੰ ਬੁਲਾਇਆ ਸਰਸੇ ਡੇਰੇ ਤੇ ਨਾਲ ਹੀ ਹਨੀਪ੍ਰੀਤ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਦੇਖੋ ਜੀ, ਆਪਾਂ ਫਿਲਮ ਚਲਾਉਣੀ ਹੈ ਤੇ ਆਪਣਾ 200-300 ਕਰੋੜ ਦਾ ਮੁਨਾਫਾ ਹੋ ਸਕਦਾ ਹੈ, ਤੁਸੀਂ ਜਾ ਕੇ ਸੁਖਬੀਰ ਬਾਦਲ ਨਾਲ ਗੱਲ ਕਿਉਂ ਨਹੀਂ ਕਰਦੇ? ਉਹਦੇ ਨਾਲ ਗੱਲ ਕਰੋ ਵੀ ਅਸੀਂ ਤੁਹਾਨੂੰ 2012 ਦੀ ਇਲੈਕਸ਼ਨ ਵੀ ਤੁਹਾਡੀ ਮਦਦ ਕੀਤੀ, 17 ਵਿੱਚ ਵੀ ਅਸੀਂ ਤੁਹਾਡੀ ਮਦਦ ਕੀਤੀ, ਅੱਗੇ ਨੂੰ ਵੀ ਕਰਦੇ ਰਹਾਂਗੇ, ਪਰ ਤੁਸੀਂ ਜੋ ਹੈ ਉਹ ਸਾਡੀ ਫਿਲਮ ਚਲਾਓ, ਸੁਰੱਖਿਅਤ ਫਿਲਮ ਚਲਾਓ, ਤਾਂ ਕਿ ਆਉਣ ਜਾਣ ਵਾਲੇ, ਦੇਖਣ ਵਾਲੇ ਸਾਡੇ ਪ੍ਰੇਮੀਆਂ ਨੂੰ ਕੋਈ ਭੈ ਨਾ ਹੋਵੇ। ਸੋ ਕਹਿੰਦੇ ਜੀ ਅਸੀਂ, ਉਹਨਾਂ ਦਾ ਇਹ ਕਹਿਣਾ ਹੈ, ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਸਪਸ਼ਟੀਕਰਨ ਤਾਂ ਉਹ ਦੇਣਗੇ ਦੇਣਗੇ ਕਿ ਪ੍ਰਦੀਪ ਕਲੇਰ ਹੋਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸ਼ਨੀਚਰਵਾਰ ਜਾਂ ਐਤਵਾਰ ਨੂੰ ਦਿੱਲੀ ਜਾਂਦਾ ਸੀ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਹੜੀ ਕੋਠੀ ਮਿਲੀ ਹੋਈ ਸੀ 12 ਸਫਦਰ ਰੋਡ ਤੇ, ਉਹਦੇ 'ਚ ਆਮ ਹੀ ਜਾਂਦੇ ਰਹਿੰਦੇ ਸੀ। ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਕਰਨ ਵਾਸਤੇ ਇਹ ਆਮ ਜਾਂਦੇ ਰਹਿੰਦੇ ਸੀ। ਉੱਥੇ ਜਾ ਕੇ ਇਹਨਾਂ ਨੇ ਸੁਖਬੀਰ ਬਾਦਲ ਨਾਲ ਜਦੋਂ ਗੱਲ ਕੀਤੀ, ਇਹਨਾਂ ਨੇ ਕਿਹਾ ਵੀ ਬਾਬਾ ਜੀ ਨੇ ਸਾਨੂੰ ਭੇਜਿਆ ਤੁਹਾਡੇ ਕੋਲ ਕਿ ਸਾਡੀ ਫਿਲਮ ਚਲਾਓ ਚਲਾਓ। ਜੋ ਹੋਰ ਡੀਲ ਹੋਈ ਹੈ ਉਹ ਅਸੀਂ ਪਹਿਲਾਂ ਕਹਿ ਚੁੱਕੇ, ਉਹ ਇੱਕ ਪ੍ਰਚਲਿਤ ਜਿਵੇਂ ਗੱਲਾਂ ਚੱਲਦੀਆਂ ਹੁੰਦੀਆਂ ਨੇ ਕਿ ਅਕਸ਼ੈ ਕੁਮਾਰ ਦੇ ਬੰਗਲੇ 'ਚ ਮੀਟਿੰਗ ਹੋਈ ਬਾਬੇ ਦੀ ਤੇ ਸੁਖਬੀਰ ਦੀ ਵੀ ਤੁਸੀਂ 300 ਕਰੋੜ ਕਰਾਵਾਂਗੇ, 100 ਕਰੋੜ ਤੁਹਾਨੂੰ ਦੇਵਾਂਗੇ। ਇਹ ਗੱਲਾਂ ਚੱਲਦੀਆਂ ਨੇ ਤੇ ਇਹਨਾਂ ਦੇ ਪ੍ਰਤੱਖ ਜਿਹੜੇ ਸਬੂਤ ਕੋਈ ਨਹੀਂ ਹੁੰਦੇ। ਪਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਜਿਹੜੀ ਗੱਲ ਕਹੀ ਵੀ ਦੇਖੋ ਵੀ ਹੁਣ ਬਾਬੇ ਦਾ ਹੋ ਚੁੱਕਿਆ ਹੈ ਸੋਸ਼ਲ ਬਾਈਕਾਟ, ਉਹਨੂੰ ਛੇਕਿਆ ਜਾ ਚੁੱਕਿਆ ਹੈ, ਤੁਸੀਂ ਐਂ ਕਰੋ ਬਾਬੇ ਕੋਲੇ ਜਾਓ, ਉਹਦੇ ਕੋਲੋਂ ਜਿਹੜਾ ਮਾਫੀਨਾਮਾ ਲਿਖਾ ਕੇ ਲਿਆਓ, ਚਿੱਠੀ ਲਿਖਾ ਲਿਆਓ, ਫਿਰ ਮੈਂ ਕੁਛ ਕਰ ਸਕਦਾ। ਉਹਨਾਂ ਦਿਨਾਂ 'ਚ ਪ੍ਰਦੀਪ ਕਲੇਰ ਦਾ ਇਹ ਕਹਿਣਾ ਹੈ ਕਿ ਬਾਬੇ ਦੀ ਸ਼ੂਟਿੰਗ ਚੱਲਦੀ ਸੀ ਬੰਬੇ। ਬਾਬਾ ਰਾਮ ਰਹੀਮ ਤੇ ਹਨੀਪ੍ਰੀਤ ਜਿਹੜੇ ਹੈਗੇ ਆ ਉਹ ਇੱਕ ਹੋਟਲ 'ਚ ਠਹਿਰੇ ਹੋਏ ਸੀ। ਉੱਥੇ ਜਾ ਕੇ ਇਹ ਮਿਲੇ, ਉਹਨਾਂ ਨੂੰ ਕਿਹਾ, ਕਹਿੰਦਾ ਆਪਾਂ ਨਹੀਂ ਲਿਖ ਕੇ ਦਿੰਦੇ। ਹਨੀਪ੍ਰੀਤ ਨੇ ਬਲਕਿ ਕਿਹਾ ਕਿ ਲਿਖ ਚਿੱਠੀ ਲਿਖਣ 'ਚ ਕੀ ਤੁਹਾਡਾ ਹਰਜ ਹੈ। ਰਾਮ ਰਹੀਮ ਦਾ ਜੋ ਪੀਏ ਸੀ ਰਾਕੇਸ਼ ਦਿੜਬਾ, ਉਹਨੇ ਉਹ ਲੈਟਰ ਡਰਾਫਟ ਕੀਤਾ ਹਿੰਦੀ 'ਚ ਤੇ ਬਾਬੇ ਨੇ ਸਾਈਨ ਕਰਤੇ। ਉਹਦੇ 'ਚ ਮਾਫੀਨਾਮਾ ਜਾਂ ਖਿਮਾ ਜਾਚਨਾ ਸ਼ਬਦ ਨਹੀਂ ਸੀ, ਸਿਰਫ ਸਪਸ਼ਟੀਕਰਨ ਸੀ। ਇਹ ਚਿੱਠੀ ਲੈ ਕੇ ਚੰਡੀਗੜ੍ਹ ਬਾਦਲ ਸਾਹਿਬ ਦੀ ਕੋਠੀ ਪਹੁੰਚ ਗਏ। ਚਿੱਠੀ ਦਲਜੀਤ ਚੀਮਾ, ਡਾਕਟਰ ਦਲਜੀਤ ਚੀਮਾ ਤੇ ਸੁਖਬੀਰ ਸਿੰਘ ਬਾਦਲ ਨੇ ਦੇਖੀ। ਦਲਜੀਤ ਚੀਮਾ ਨੇ ਇਹ ਕਿਹਾ ਕਿ ਇਹ ਤਾਂ ਚਿੱਠੀ ਹਿੰਦੀ 'ਚ ਹੈ, ਤੇ ਫਿਰ ਕਹਿੰਦੇ ਕਿ ਮਾਫੀਨਾਮੇ ਲਈ ਕੋਈ ਥਾਂ ਨਹੀਂ। ਦੋਸਤੋ, ਜੋ ਲੈਟਰ ਤੇ ਗੁਰਮੀਤ ਰਾਮ ਰਹੀਮ ਦੇ ਤੇ ਸਾਈਨ ਸੀ, ਉਹਨਾਂ ਦੇ ਵਿਚਕਾਰ ਜਿਹੜੀ ਸਪੇਸ ਸੀ ਉਹਦੇ 'ਚ ਦਲਜੀਤ ਚੀਮਾ ਜੀ ਨੇ ਖਿਮਾ ਜਾਚਨਾ ਸ਼ਬਦ ਪਾ ਦਿੱਤਾ, ਮਾਫੀਨਾਮਾ। ਪਰ ਫਿਰ ਸਮੱਸਿਆ ਕਿ ਇਹ ਤਾਂ ਲੈਟਰ ਹਿੰਦੀ 'ਚ ਹੈ। ਫਿਰ ਕਹਿੰਦੇ ਹੈਗੇ ਕਿ ਡਾਕਟਰ ਚੀਮਾ ਨੇ ਦੁਬਾਰਾ ਲੈਟਰ ਜੋ ਹੈਗਾ ਟਾਈਪ ਕੀਤਾ, ਟਾਈਪ ਕਰਕੇ ਉਹਦੇ 'ਚ ਜਿਹੜੇ ਗੁਰਮੀਤ ਰਾਮ ਰਹੀਮ ਦੇ ਸਾਈਨ ਸੀ ਉਹ ਸਕੈਨ ਕਰਕੇ ਜਿਹੜੇ ਹੈਗੇ ਆ ਉਹ ਉੱਤੇ ਚੇਪਤੇ ਤੇ ਫਿਰ ਆਪਣੇ ਜਿਹੜੇ ਹੈਗੇ ਆ ਤਖਤਾਂ ਦੇ ਜਥੇਦਾਰ ਸਾਹਿਬਾਂ ਨੂੰ ਬੁਲਾ ਲਿਆ ਕਿ ਆਪਣੀ ਕੋਠੀ ਬੁਲਾ ਲਿਆ ਕਿ ਅੱਜ ਮਾਫੀਨਾਮਾ ਆਇਆ, ਆਪਾਂ ਜਿਹੜੀ ਹੈਗੀ ਹੈ ਸਰਸੇ ਵਾਲੇ ਰਾਮ ਰਹੀਮ ਨੂੰ ਮਾਫੀ ਦੇਣੀ ਹੈ। ਉਹਨਾਂ ਚੋਂ ਮੈਂ ਉਦੋਂ ਮੈਨੂੰ ਗਿਆਨੀ ਗੁਰਮੁਖ ਸਿੰਘ ਹੋਰਾਂ ਨੇ ਦੱਸਿਆ ਸੀ ਕਿ ਇੱਕ ਦੋ ਜਥੇਦਾਰ ਜਿਹੜੇ ਮੰਨ ਨਹੀਂ ਰਹੇ ਸੀਗੇ, ਬੜੀ ਮੁਸ਼ਕਲ ਨਾਲ ਸੁਖਬੀਰ ਬਾਦਲ, ਦਲਜੀਤ ਚੀਮਾ ਨੇ ਦਬਾਅ ਪਾ ਪਾ ਕੇ ਉਹਨਾਂ ਨੂੰ ਐਗਰੀ ਕਰ ਲਿਆ ਤੇ ਉਹ ਮੰਨ ਗਏ। ਇਹ ਕਹਿੰਦੇ ਕਿ ਸੁਖਬੀਰ ਬਾਦਲ ਤੇ ਡਾਕਟਰ ਚੀਮਾ ਜਦੋਂ ਹੱਸਦੇ ਆਉਂਦੇ ਸੀ, ਗਾਹਾਂ ਉਸ ਕੋਠੀ 'ਚ ਉੱਥੇ ਸਰਦਾਰ ਪ੍ਰਗਟ ਸਿੰਘ ਵੀ ਬੈਠੇ ਸੀ ਉੱਥੇ। ਉਹ ਕਹਿੰਦੇ ਵੀ ਕੀ ਗੱਲ, ਬੜੇ ਖੁਸ਼ ਹੋਏ ਹੁੰਦੇ ਆ ਰਹੇ ਹੋ? ਇਹ ਉਹਨਾਂ ਚੈਨਲ ਤੇ ਵੀ ਕਈ ਵਾਰ ਕਿਹਾ ਪ੍ਰਗਟ ਸਿੰਘ ਨੇ। ਉਹ ਕਹਿੰਦੇ ਹੈਗੇ ਸਿੰਘ ਸਾਹਿਬ ਜਿਹੜੇ ਹੈਗੇ ਆ ਬਾਬੇ ਰਾਮ ਰਹੀਮ ਨੂੰ ਮਾਫੀ ਦੇਣਾ ਮੰਨ ਗਏ। ਕਹਿੰਦੇ ਫਿਰ ਇਹ 'ਚ ਖੁਸ਼ੀ ਹੋਣ ਵਾਲੀ ਕਿਹੜੀ ਗੱਲ ਹੈ? ਉਹ ਕਹਿੰਦੇ ਬਹੁਤ ਵੱਡੀ ਗੱਲ ਹੈ ਜੀ, ਹਾਲਾਤ ਜਿਹੜੇ ਹੈਗੇ ਆ ਉਹ ਖਰਾਬ ਹੋਈ ਜਾਂਦੇ ਆ ਪੰਜਾਬ ਦੇ। ਖੈਰ ਚਲੋ ਛੱਡੋ ਗੱਲ। ਸਿੰਘ ਸਾਹਿਬ ਤੋਂ ਬਾਬੇ ਨੂੰ ਮਾਫੀਨਾਮੇ ਦਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਕਰਤਾ। ਦੋਸਤੋ, ਇੱਕ ਗੱਲ ਇਹ ਹੈ ਕਿ ਉਹ ਜਿਹੜਾ ਹੁਕਮਨਾਮਾ ਜਾਰੀ ਕਰਾਇਆ ਸੀ, ਜਿਹੜੀ ਉਹ ਚਿੱਠੀ ਸੀ, ਉਹ ਬਿਲਕੁਲ ਜਾਅਲੀ ਸੀ। ਉਹ ਇਹਨਾਂ ਦੀ ਆਪਣੀ ਹੀ ਲਿਖੀ ਹੋਈ ਸੀ। ਸਾਈਨ ਜਿਹੜੇ ਸੀ ਉਹ ਸਕੈਨ ਕਰਕੇ ਉਹਦੇ ਲਾਏ ਸੀ। ਜਦੋਂ ਇਹਨਾਂ ਨੇ ਮਾਫੀਨਾਮਾ ਜਾਰੀ ਕੀਤਾ ਤਾਂ ਸੰਗਤਾਂ ਨੇ, ਸਮੁੱਚੀ ਸਿੱਖ ਸੰਗਤ ਨੇ, ਸਮੁੱਚੇ ਸਿੱਖ ਸੰਸਾਰ ਨੇ ਉਹ ਜਿਹੜਾ ਹੁਕਮਨਾਮਾ ਸੀ ਜਾਰੀ ਕੀਤਾ ਸੀ ਉਹਨੂੰ ਰਿਜੈਕਟ ਕੀਤਾ। ਕਿਸੇ ਨੇ ਵੀ ਉਸ ਦੇ ਨਾਲ ਸਹਿਮਤੀ ਨਹੀਂ ਪ੍ਰਗਟ ਕੀਤੀ। ਖਬਰਾਂ ਲੱਗਣੀਆਂ ਸੀ। ਜਦੋਂ ਖਬਰਾਂ ਰਾਮ ਰਹੀਮ ਨੇ ਪੜ੍ਹੀਆਂ, ਉਹ ਕਹਿੰਦਾ ਇਹ ਕੀ ਬਕਵਾਸ ਹੈ, ਮੈਂ ਤਾਂ ਨਾ ਮਾਫੀਨਾਮਾ ਨਾ ਖਿਮਾ ਜਾਚਨਾ ਕੁਛ ਕੀਤਾ ਹੀ ਨਹੀਂ, ਮੈਂ ਲਿਖ ਕੇ ਨਹੀਂ ਦਿੱਤਾ ਤੇ ਮੈਂ ਤਾਂ ਸਪਸ਼ਟੀਕਰਨ ਦਿੱਤਾ ਸੀ। ਉਹ ਕਹਿੰਦੇ ਸਾਡੇ ਝਾੜਾਂ ਪਈਆਂ, ਪ੍ਰਦੀਪ ਕਲੇਰ ਦਾ ਕਹਿਣਾ ਹੈ। ਉਹਨੇ ਸੁਖਬੀਰ ਨੂੰ ਵੀ ਬੁਰਾ ਭਲਾ ਕਿਹਾ ਵੀ ਮੈਂ ਤਾਂ ਕੁਛ ਕੀਤਾ ਹੀ ਨਹੀਂ। ਚਲੋ ਮਾਫੀਨਾਮਾ ਹੋ ਗਿਆ। ਉਹ ਮਾਫੀਨਾਮਾ ਕਿਸੇ ਨੇ ਜਿਹੜਾ ਹੈਗਾ ਉਹਨੂੰ ਪਸੰਦ ਨਹੀਂ ਕੀਤਾ। ਉਹਦਾ ਉਲਟਾ ਅਸਰ ਇਹ ਹੋਇਆ ਕਿ ਸ਼੍ਰੋਮਣੀ ਕਮੇਟੀ ਵਾਲੇ ਤੇ ਸਣੇ ਜਥੇਦਾਰ, ਸਾਡੇ ਸਤਿਕਾਰਯੋਗ ਜਥੇਦਾਰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਵਰਕਰ, ਸ਼ੱਕ ਸਾਰਿਆਂ ਦਾ ਹੀ ਲੋਕਾਂ ਨੇ ਬਾਹਰ ਨਿਕਲਣਾ, ਇਹ ਮੂੰਹ ਦਿਖਾਉਣ ਜੋਗੇ ਰਹੇ। ਇਹਨਾਂ ਦਾ ਇੱਕ ਕਿਸਮ ਦਾ ਸੋਸ਼ਲ ਬਾਈਕਾਟ ਇਹਨਾਂ ਦਾ ਹੋ ਗਿਆ। ਜਦੋਂ ਇਹਨਾਂ ਨੇ ਇਹ ਦਬਾਅ ਪਿਆ, ਇੰਨਾ ਬੁਰੀ ਹਾਲਤ, ਇਹਨੂੰ ਕੋਈ ਮੂੰਹ ਨਾ ਲਾਵੇ, ਨਾ ਅਕਾਲੀ ਦਲ ਵਾਲਿਆਂ ਨੂੰ ਲਾਵੇ, ਨਾ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਲਾਵੇ, ਜਥੇਦਾਰਾਂ ਦੀ ਤਾਂ ਹਾਲਤ ਉਦੋਂ ਵੀ ਭੈੜੀ ਸੀ। ਫਿਰ ਇਹਨਾਂ ਨੇ ਜਿਹੜਾ ਸੀਗਾ, ਉਹ ਜਿਹੜਾ ਮਾਫੀਨਾਮਾ ਸੀ, ਉਹ ਹੁਕਮਨਾਮਾ ਵਾਪਸ ਲਿਆ ਤੇ ਫਿਰ ਮੁੜ ਕੇ ਫਿਰ ਇਸ ਦਾ ਜਿਹੜਾ ਸੀ ਸੋਸ਼ਲ ਬਾਈਕਾਟ ਕੀਤਾ। ਦੋਸਤੋ, ਸਿੱਖ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਕਿਸੇ ਜਥੇਦਾਰ ਨੇ ਆਪਣਾ ਹੁਕਮਨਾਮਾ ਵਾਪਸ ਲਿਆ, ਪਹਿਲੀ ਵਾਰ। ਚਲੋ ਖੈਰ, ਹਾਲਾਤ ਜੋ ਸੀ ਉਹ ਨਾਰਮਲ ਹੁੰਦੇ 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 ਗਏ। ਸਰਸੇ ਵਾਲੇ ਸਾਧ ਦਾ ਸੋਸ਼ਲ ਬਾਈਕਾਟ, ਸਮਾਜਿਕ ਬਾਈਕਾਟ ਜਦੋਂ ਹੋ ਗਿਆ, ਫਿਰ ਕੀ ਹੋਇਆ? ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ, ਜੋ ਸੰਗਤਾਂ ਨੇ ਪ੍ਰਵਾਨ ਕੀਤਾ ਕਿ ਇਹਦੇ ਨਾਲ ਹੁਣ ਕਿਸੇ ਵੀ ਕਿਸਮ ਦੀ ਬੋਲ ਚਾਲ ਸਾਂਝ ਰੱਖਣੀ ਹੀ ਨਹੀਂ ਸਰਸੇ ਵਾਲੇ ਨਾਲ। ਦੋਸਤੋ, ਫਿਰ ਸਾਂਝ ਕਿਹਨੇ ਰੱਖੀ? ਪ੍ਰਦੀਪ ਕਲੇਰ ਦਾ ਇਹ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਬਾਬਾ ਰਾਮ ਰਹੀਮ ਨੂੰ ਬੰਬਈ ਵੀ ਜਾ ਕੇ, ਬੰਬੇ ਹੋਟਲ ਜਾ ਕੇ ਮਿਲਦੇ ਰਹੇ ਤੇ ਦਿੱਲੀ ਵੀ ਉਹਨਾਂ ਦੀ ਗ੍ਰੇਟਰ ਕੈਲਾਸ਼ ਜਿਹੜੀ ਕੋਠੀ ਹੈਗੀ ਹੈ, ਉੱਥੇ ਵੀ ਜਾ ਕੇ ਮਿਲਦੇ ਰਹੇ। ਇਕੱਲੇ, ਕੋਈ ਅਕਾਲੀ ਦਲ ਦਾ ਨਹੀਂ। ਹਾਂ, ਇਹਨਾਂ ਦੇ ਨਾਲ ਇਹਨਾਂ ਦਾ ਜਿਹੜਾ ਸੀਗਾ ਪਰਸਨਲ, ਯਾਨੀ ਕਿ ਔਰਬਿਟ ਦਾ ਜੋ ਮੈਨੇਜਰ ਸੀ ਲੱਕੀ ਸਾਹਿਬ, ਜਿਹੜਾ ਕੰਮ ਚਲਾਉਂਦੇ ਸੀ ਸਾਰਾ, ਆਲੇ ਨਾਲ ਸੀ, ਉਹ ਸੁਖਬੀਰ ਸਿੰਘ ਬਾਦਲ ਨਾਲ ਹੁੰਦੇ ਸੀ। ਦਿੱਲੀ ਜਦੋਂ ਜਾਣਾ ਸੀ ਮਿਲਣ, ਪਤਾ ਸੀਗਾ ਕਿ ਵੀ ਡਿਪਟੀ ਚੀਫ ਮਿਨਿਸਟਰ ਸੁਖਬੀਰ ਸਿੰਘ ਬਾਦਲ, ਬੀਬਾ ਜੀ ਦੇ ਹਸਬੈਂਡ ਨੇਗੇ, ਉਹ ਵੀ ਮੰਤਰੀ ਨੇ, ਸੁਰੱਖਿਆ ਹੋਰ ਬਹੁਤ ਸੀ ਉੱਥੇ, ਪਰ ਕਿਸੇ ਵੀ ਗਾਰਡ ਨਾਲ ਲੈ ਕੇ ਕਿਸੇ ਕੋਈ ਜਿਹੜੀ ਵੀਆਈਪੀ ਗੱਡੀ 'ਚ ਨਹੀਂ ਗਏ। ਸਿਕਿਉਰਿਟੀ ਨੂੰ ਬਿਨਾਂ ਦੱਸੇ ਕੋਠੀ ਦੇ ਪਿਛਲੇ ਦਰਵਾਜ਼ੇ ਰਾਹੀਂ ਸਵਿਫਟ ਕਾਰ ਰਾਹੀਂ ਲੱਕੀ ਜੀ ਤੇ ਸੁਖਬੀਰ ਜੀ ਇਹ ਰਾਮ ਰਹੀਮ ਨੂੰ ਮਿਲ ਕੇ ਆਏ। ਉਦੋਂ ਮਿਲ ਕੇ ਆਏ ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹਨਾਂ ਦੇ ਬਾਈਕਾਟ ਦਾ ਹੁਕਮਨਾਮਾ ਜਾਰੀ ਹੋ ਗਿਆ ਸੀ। ਬਹੁਤ ਵੱਡਾ ਗੁਸਤਾਖੀ ਹੈ, ਕਿਉਂਕਿ ਐਸੀ ਗੁਸਤਾਖੀ ਦੇ ਵਿੱਚ ਫੇਰ ਤਲਬ ਕਰ ਲਿਆ ਜਾਂਦਾ ਵੀ ਤੂੰ ਸਾਡੇ ਹੁਕਮਨਾਮੇ ਦੀ ਜਿਹੜੀ ਹੈਗੀ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ। ਇਹ ਬਹੁਤ ਵੱਡੀ ਗੁਸਤਾਖੀ ਹੈ। ਇੱਥੇ ਹੀ ਬਸ ਨਹੀਂ। ਇੱਕ ਤਾਂ ਇਹ ਕਿ ਬੀਬਾ ਹਰਸਿਮਰਤ ਕੌਰ ਬਾਦਲ ਹੋਰਾਂ ਨੂੰ ਵੀ ਸਾਰੀ ਜਾਣਕਾਰੀ ਰਹਿੰਦੀ ਸੀ। ਜੋ ਵੀ ਸਕ੍ਰਿਪਟ ਲਿਖੀ ਜਾਂਦੀ ਸੀ, ਉਹ ਉਹਨਾਂ ਦੀ ਕੋਠੀ 'ਚੋਂ ਲਿਖੀ ਜਾਂਦੀ ਸੀ। ਉੱਥੇ ਹੀ ਡੇਰਾ ਪ੍ਰੇਮੀ ਮਿਲਦੇ ਸੀ, ਪੰਜਾਬ 'ਚ ਨਹੀਂ ਸੀ ਮਿਲਦੇ ਇਹਨਾਂ ਨੂੰ ਕਿਤੇ। ਉਸ ਤੋਂ ਬਾਅਦ ਪ੍ਰਦੀਪ ਕਲੇਰ ਦਾ ਇਹ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਲੱਕੀ ਹੋਰਾਂ ਨਾਲ ਰਾਤ ਨੂੰ ਡੇਰੇ ਸਿਰਸੇ ਗਏ, ਦੋ ਵਾਰੀ ਗਏ। ਫਿਰ ਬਾਬਾ ਉਹਨੀਂ ਦਿਨੀਂ ਜੈਪੁਰ ਸੀ ਆਪਣੇ ਆਸ਼ਰਮ 'ਚ, ਫਿਰ ਜੈਪੁਰ ਗਏ। ਉਦੋਂ ਗਏ ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਬਾਈਕਾਟ ਦਾ ਜਾਰੀ ਹੋ ਚੁੱਕਿਆ ਸੀ। ਫਿਰ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੁੰਦਿਆਂ ਹੋਇਆਂ ਬਾਬੇ ਨੂੰ ਮਿਲਦੇ ਰਹੇ, ਹੁਕਮਨਾਮੇ ਦੀ ਉਲੰਘਣਾ ਕਰਦੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਬਾਰ-ਬਾਰ ਕਰਦੇ ਰਹੇ। ਦੋਸਤੋ, ਇਹ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਪਹਿਲਾਂ ਇਹਨਾਂ ਦੇ ਸਾਥੀਆਂ ਵੱਲੋਂ ਹੀ ਦੋਸ਼ ਲਾਏ ਜਾਂਦੇ ਸੀ, ਉਹਨਾਂ ਦੇ ਵਿੱਚ ਹੋਰ ਦੋਸ਼ਾਂ ਦਾ ਵਾਧਾ ਜਿਹੜਾ ਹੈਗਾ ਉਹ ਪ੍ਰਦੀਪ ਕਲੇਰ ਦੇ ਇਹਨਾਂ ਬਿਆਨਾਂ ਨਾਲ ਹੁੰਦਾ ਹੈ। ਇਹਨਾਂ ਬਿਆਨਾਂ ਦਾ ਚਰਚਾ ਕਿਉਂਕਿ ਸੋਸ਼ਲ ਮੀਡੀਆ ਤੇ ਚੱਲ ਪਿਆ, ਤਾਂ ਕੁਦਰਤੀ ਹੈ ਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ ਕੋਲ ਵੀ ਇਹ ਚਰਚਾ ਪਹੁੰਚੀ। ਦੂਸਰਾ ਇਹ ਕਿ ਗਿਆਨੀ ਰਘਬੀਰ ਸਿੰਘ ਜੀ, ਜੋ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਦੋਂ ਮਾਫੀਨਾਮਾ ਜਿਹੜਾ ਸੀ ਵਾਪਸ ਲੈ ਕੇ ਦੁਬਾਰਾ ਬਾਈਕਾਟ ਕੀਤਾ ਸਰਸੇ ਵਾਲੇ ਦਾ, ਉਦੋਂ ਗਿਆਨੀ ਰਘਬੀਰ ਸਿੰਘ ਉਹਨਾਂ ਪੰਜ ਸਿੰਘ ਸਾਹਿਬਾਨਾਂ 'ਚ ਹਾਜ਼ਰ ਸੀ। ਇਹ ਦਰਬਾਰ ਸਾਹਿਬ ਦੇ ਗ੍ਰੰਥੀ ਹੁੰਦੇ ਸੀ। ਸੋ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸਾਹਿਬ, ਜੋ ਕੁਝ ਹੋਇਆ, ਜੋ ਘਟਨਾਵਾਂ ਵਾਪਰੀਆਂ ਤੇ ਵਾਪਰ ਰਹੀਆਂ ਨੇ, ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸਾਹਿਬ ਨੂੰ ਸਭ ਤੋਂ ਵੱਧ ਪਤਾ ਹੈ। ਉਹ ਜਾਣੀ ਜਾਣ ਨੇ, ਜਾਣਦੇ ਨੇ, ਉਹਨਾਂ ਸਾਰਾ ਕੁਝ ਦੇਖਿਆ ਹੋਇਆ ਹੈ। ਜਾਣਨ ਵਾਲੇ ਕੌਣ ਨੇ? ਗਿਆਨੀ ਗੁਰਮੁਖ ਸਿੰਘ ਉੱਥੇ ਹੀ ਬੈਠੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ। ਗਿਆਨੀ ਇਕਬਾਲ ਸਿੰਘ ਵੀ ਮੌਜੂਦ ਨੇ, ਜਿਨ੍ਹਾਂ ਨੂੰ ਹੁਣ ਪਿੱਛੇ ਜਿਹੇ ਮਾਫ ਕੀਤਾ ਹੈ। ਗਿਆਨੀ ਗੁਰਬਚਨ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ, ਉਹ ਵੀ। ਤਿੰਨ ਜਥੇਦਾਰ ਤਾਂ ਉੱਥੇ ਮੌਜੂਦ ਨੇ ਨਾ। ਤੇ ਗਿਆਨੀ ਰਘਬੀਰ ਸਿੰਘ ਵੀ ਉਦੋਂ ਗ੍ਰੰਥੀ ਹੁੰਦੇ ਸੀ। ਆਮ ਤੌਰ ਤੇ ਕਈ ਵਾਰੀ ਜਦੋਂ ਪੰਜ ਸਿੰਘ ਨਹੀਂ ਪੂਰੇ ਹੁੰਦਾ, ਗ੍ਰੰਥੀ ਸਿੰਘਾਂ ਨੂੰ ਸ਼ਾਮਲ ਕਰ ਲਿਆ ਜਾਂਦਾ ਹੈ। ਸੋ ਹੁਣ ਇਹ ਜਿਹੜੀਆਂ ਨੇ ਸੁਖਬੀਰ ਬਾਦਲ ਦੀਆਂ ਸਮੱਸਿਆਵਾਂ ਜੋ ਵਾਧਾ ਹੋਇਆ ਹੈ, ਸੁਖਬੀਰ ਬਾਦਲ ਦੀਆਂ ਸਮੱਸਿਆਵਾਂ 'ਚ ਵਾਧਾ ਨਹੀਂ ਹੋਇਆ, ਬਲਕਿ ਸਾਡੇ ਸਿੰਘ ਸਾਹਿਬਾਨ ਦੀਆਂ ਜੋ ਚਿੰਤਾਵਾਂ ਨੇ, ਜੋ ਉਲਝਣਾਂ ਨੇ, ਉਹਨਾਂ ਵਿੱਚ ਵੀ ਵਾਧਾ ਹੋਇਆ ਹੈ। ਹੁਣ ਸਾਡੇ ਸਿੰਘ ਸਾਹਿਬਾਨ ਕੀ ਕਰਨਗੇ, ਕਿੱਦਾਂ ਕਰਨਗੇ, ਇਹ ਨਿਗਾਹਾਂ ਸਮੁੱਚੇ ਸਿੱਖ ਸੰਸਾਰ ਦੀਆਂ ਲੱਗੀਆਂ ਹੋਈਆਂ ਨੇ। ਦੋਸਤੋ, ਤੇਲ ਦੇਖੋ, ਤੇਲ ਦੀ ਧਾਰ ਵੇਖੋ, ਕੀ ਹੁੰਦਾ ਹੈ, ਸਿੰਘ ਸਾਹਿਬਾਨ ਸਾਡੇ ਕੀ ਹੁਕਮਨਾਮਾ ਜਾਰੀ ਕਰਦੇ ਨੇ, ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam।
Dard e quam
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e quam ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।